ਮੁਸਤਫਾ ਸਾਹਿਬ ਦੀ ਤੁਸੀਂ ਇੱਕ ਹੋਰ ਗੱਲ ਦੇਖੀ ਹੋਊਗੀ, ਉਹ ਕੀ ਕਹਿ ਰਹੇ ਨੇ ਵੀ ਰਜ਼ੀਆ ਕੋ ਫੋਨ ਆਇਆ ਆਪਣੇ ਜਿਹੜੀ ਪਾਕਿਸਤਾਨ ਤੋਂ ਅਰੂਸਾ ਦਾ ਵੀ ਤੁਮੇ ਡੀਜੀ ਲਗਾ ਦਿਆ।
ਹੂੰ
ਉਹ ਇਹੀ ਤਾਂ ਗੱਲ ਅਰੂਸਾ ਕਹਿੰਦੀ ਸੀ ਜੀ ਆਪਣੀ ਵੀਡੀਓ 'ਚ ਵੀ ਮੈਨੂੰ ਕਹਿੰਦਾ ਡੀਜੀ ਲਵਾ ਦੇ ਵੀ ਮੈਂ ਕਾ ਉੱਥੇ ਉਹ ਕਰਾਉਂਗਾ,
ਹੂੰ
ਠੀਕ ਹੈ ਨੀ, ਸਮਗਲਿੰਗ ਕਰਾਉਂਗਾ। ਇਹ ਵੀ ਇੱਕ ਜਾਂਚ ਦਾ ਵਿਸ਼ਾ ਆ ਵੀ ਤੈਨੇ ਅਰੂਸਾ ਨੂੰ ਜਿਹੜੀ ਗੱਲਾਂ ਕਹੀਆਂ ਪਾਕਿਸਤਾਨ ਤੋਂ ਤੈਨੂੰ ਫੋਨ ਆਇਆ ਅਰੂਸਾ ਦਾ, ਇਹ ਵੀ ਇੱਕ ਜਾਂਚ ਦਾ ਵਿਸ਼ਾ ਆ।
ਫਿਰ ਉਸ ਤੋਂ ਬਾਅਦ ਅਰੂਸਾ ਆਲਮ ਉਹਨਾਂ ਦੇ ਖਿਲਾਫ ਵੀ ਬਹੁਤ ਬੋਲੇ।
ਤਾਂ ਹੀ ਕਹਿੰਦਾ ਅਰੂਸਾ ਆਲਮ ਨੇ ਕਿਹਾ ਵੀ ਮੈਨੂੰ ਇਹ ਗੱਲ ਕਹੀ ਸੀ ਪਾਗਲ ਆਦਮੀ ਨੇ, ਤੁਸੀਂ ਪੜ੍ਹ ਸੁਣੋ ਉਹਨਾਂ ਦੀ। ਫਿਰ ਤੀਜੀ ਗੱਲ, ਮਲੇਰਕੋਟਲਾ ਦੇ ਵਿੱਚ ਵਿਰਾਸਤ ਜਿਹੜੀ ਦਿੱਤੀ ਹੈ ਸਾਨੂੰ, ਸਾਨੂੰ ਦਿੱਤਾ ਦੋ ਹਜ਼ਾਰ ਦੋ ਤੋਂ ਪਹਿਲਾਂ ਸਾਡੇ ਕੋਲ ਨਸ਼ਾ ਨਹੀਂ ਥਾ, ਤੁਹਾਨੇ ਨਸ਼ਾ ਦਿੱਤਾ ਸਾਨੂੰ।
ਹੂੰ ਹੂੰ
ਗਲੀਆਂ ਦੇ ਸਾਡੀ ਜਿਹੜੀ ਨਸਲ ਹੈ ਉਹ ਨਸਲ ਕੁਸ਼ੀ ਕੀਤੀ ਤੁਹਾਨੇ, ਤੁਹਾਨੇ ਸਾਨੂੰ ਗੁੰਡਾਗਰਦੀ ਦਿੱਤੀ।
ਹੂੰ ਹੂੰ
ਸਾਡੇ ਅੱਜ ਤੱਕ ਕਦੇ ਕਤਲ ਨਹੀਂ ਹੋਏ, ਕਿੰਨੇ ਕਤਲ ਹੋਏ ਉਹਦਾ ਵੀ ਇਨਕੁਆਇਰੀ ਹੋਣੀ ਚਾਹੀਦੀ ਵੀ ਕਤਲ ਕਿਉਂ ਹੋਏ, ਜਿਹੜੀ ਨਸ਼ਾ ਇੰਨਾ ਆਇਆ ਉਹ ਕਿਉਂ ਹੋਇਆ, ਗੁੰਡਾਗਰਦੀ ਹੋਈ ਕਿਉਂ ਹੋਈ।
ਹੂੰ
ਤੁਹਾਨੇ ਤੁਸੀਂ ਦੇਖੋ ਸਾਡੇ ਬਜ਼ੁਰਗਾਂ ਨੂੰ, ਇੱਕ ਸਾਡੇ ਲਾਲ ਬੰਦੇ ਚਲੇ ਗਏ ਲਾਲੇ ਇਕੱਠੇ ਹੋ ਕੇ, ਉਹਨੇ ਵਿਚਾਰੇ ਨੇ ਦੋ ਕਾਜੂ ਚੱਕ ਕੇ ਖਾ ਲਏ, ਉਹਦੇ ਉਹ ਉਹਨੂੰ ਜਲੀਲ ਕੀਤਾ ਵੀ ਤਾਂ ਜਿੰਨੇ ਤੈਨੇ ਵੋਟਾਂ ਨਹੀਂ ਪਾਈਆਂ ਤੇ ਜਿੰਨੇ ਤੂੰ ਕਾਜੂ ਖਾ ਗਿਆ।
ਹੂੰ ਹੂੰ।